ਹਾਂਜੀ।
ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਅਸੀਂ ਖੜੇ ਹਾਂ ਬਟਾਲਾ ਦੇ ਨਜ਼ਦੀਕ ਪਿੰਡ ਹਸਨਪੁਰਾ ਖੁਰਦ, ਜਿੱਥੇ ਕਿ ਇੱਕ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਚਾਰ ਬੱਚੇ ਹਨ, ਜਿਨ੍ਹਾਂ ਵਿੱਚ ਦੋ ਲੜਕੀਆਂ ਤੇ ਦੋ ਲੜਕੇ। ਦੋ ਲੜਕੇ ਜਿਹੜੇ ਉਹ ਪੂਰੀ ਤਰ੍ਹਾਂ ਨਸ਼ੇ ਦੇ ਵਿੱਚ ਗੁਲਤਾਨ ਹੋ ਜਾਂਦੇ ਨੇ, ਜਿਸ ਕਰਕੇ ਘਰ ਦੇ ਉੱਤੇ ਬਹੁਤ ਵੱਡਾ ਇੱਕ ਸੰਕਟ ਪੈਦਾ ਹੋ ਜਾਂਦਾ। ਉਸ ਤੋਂ ਬਾਅਦ ਪਰਿਵਾਰਕ ਮੈਂਬਰ ਜਿਹੜੇ ਮੁਖੀ ਉਹਨਾਂ ਦੇ, ਉਹ ਬਿਮਾਰ ਹੋ ਜਾਂਦੇ ਨੇ, ਉਹਨਾਂ ਦੀ ਲੱਤ ਖਰਾਬ ਹੋ ਜਾਂਦੀ ਹੈ ਤੇ ਘਰ ਦੇ ਹਾਲਾਤ ਜਿਹੜੇ ਆ ਬਦ ਤੋਂ ਬੱਤਰ ਹੋ ਜਾਂਦੇ ਆ। ਦੂਸਰੇ ਬੰਨੇ ਇੱਕ ਸਭ ਤੋਂ ਵੱਡੀ ਮਾਰ ਪਈ ਉਹਨਾਂ ਦੀ ਤੀਹ ਸਾਲਾ ਇੱਕ ਬੇਟੀ ਆ, ਜਿਸ ਦੀ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਗਈ ਆ, ਜਿਸ ਦਾ ਲਾਗੇ ਚਾਗੇ ਡਾਕਟਰਾਂ ਕੋਲ ਇਲਾਜ ਕਰਵਾਇਆ, ਲੇਕਿਨ ਉਹਦੀ ਸਿਹਤ ਇੰਨੀ ਜ਼ਿਆਦਾ ਵਿਗੜ ਜਾਂਦੀ ਆ ਕਿ ਉਹਨੂੰ ਅੱਜ ਸੰਗਲਾਂ ਨਾਲ ਬੰਨ੍ਹ ਕੇ ਰੱਖਣਾ ਪੈਂਦਾ। ਉਸ ਤੋਂ ਬਾਅਦ ਪਰਿਵਾਰ ਦੇ ਜਿਹੜੇ ਹਾਲਾਤ ਨੇ ਉਹ ਇੰਨੇ ਬੱਤਰ ਹੋ ਜਾਂਦੇ ਆ, ਬਾਪ ਜਿਹੜਾ ਉਹ ਮੰਜੀ ਤੇ ਪਿਆ, ਉਸ ਕੋਲ ਚੱਲਿਆ ਫਿਰਿਆ ਨਹੀਂ ਜਾਂਦਾ ਅਤੇ ਇੱਕ ਸਿਰਫ ਮਾਂ ਹੀ ਬਚਦੀ ਆ, ਜਿਸ ਨੇ ਲੋਕਾਂ ਦੇ ਘਰਾਂ ਵਿੱਚ ਕੰਮ ਕਰਕੇ ਤੇ ਉਹ ਆਪਣੇ ਪਰਿਵਾਰ ਦਾ ਬੜੀ ਮੁਸ਼ਕਲ ਨਾਲ ਗੁਜ਼ਰ ਬਸਰ ਕਰ ਰਹੀ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰਨਾ ਵੀ ਚਾਹਾਂਗੇ। ਉੱਠਿਓ ਜਰਾ, ਕੀ ਨਾਮ ਜੇ ਤੁਹਾਡਾ?
ਰਾਜ ਕੌਰ ਜੀ। ਹਾਂਜੀ।
ਇਹ ਕਿਸ ਤਰੀਕੇ ਦੇ ਨਾਲ ਤੁਹਾਡੇ ਬੱਚੇ ਕਿੰਨੇ ਆ ਤੇ ਕੀ ਕਰਦੇ ਆ?
ਦੋ ਬੱਚੇ ਆ ਤੇ ਦੋ ਗੁੱਡੀਆਂ, ਤੇ ਉਹ ਉਹਨਾਂ ਨੇ ਪਿੰਡ ਵਾਲਿਆਂ ਨੇ ਰਲ ਮਿਲ ਕੇ ਮੇਰੀ ਗੁੜੀਆ ਵਿਆਹ ਦਿੱਤੀ ਆ। ਤੇ ਬਾਕੀ ਇਹ ਵਾ ਵੀ ਮੇਰੇ ਘਰ ਦੇ ਬਹੁਤ ਜ਼ਿਆਦਾ ਹਾਲਾਤ ਮਾੜੇ ਆ। ਆਪਾਂ ਪੈਲੀ 'ਚ ਲੋਕਾਂ ਦੇ ਜ਼ਿਮੀਂਦਾਰਾਂ ਦਾ ਕੰਮ ਕਰਕੇ ਤੇ ਫੇਰ ਮੈਂ ਰੋਟੀ ਖਾਂਦੀ ਹਾਂ। ਹਾਂਜੀ।
ਤੁਹਾਡੇ ਬੇਟੇ ਕੀ ਕਰਦੇ ਆ?
ਬੇਟੇ ਮੇਰੇ ਇੱਦਾਂ ਹੀ, ਇੱਕ ਭੱਠੇ 'ਤੇ ਲੱਗਾ, ਇੱਕ ਇੱਦਾਂ ਦਿਹਾੜੀ ਦਿਹੂੜੀ ਕਰਕੇ ਨਸ਼ਾ ਪੱਤਾ ਖਾਂਦੇ ਆ। ਹਾਂਜੀ।
ਘ- ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ?
ਹਾਂ, ਘਰ ਦਾ ਗੁਜ਼ਾਰਾ ਫਿਰ ਇੱਦਾਂ ਹੀ, ਕੀ ਕਰਨਾ, ਪੈਲੀ ਦੇ ਵਿੱਚ ਕੰਮ ਕਰਨਾ ਤੇ ਮਾੜੀ ਮੋਟੀ ਰੋਟੀ ਖਾ ਲੈਣੀ, ਜੇ ਜੁੜਨੀ ਤਾਂ ਖਾ ਲੈਣੀ, ਨਹੀਂ ਤਾਂ ਨਹੀਂ।
ਨਹੀਂ ਤੇ ਭੁੱਖੇ ਪੇਟ ਵੀ ਕਈ ਵਾਰ ਸੌਣਾ ਪੈਂਦਾ।
ਹਾਂ ਹਾਂ, ਭੁੱਖੇ ਪੇਟ ਵੀ।
ਜਿਸ ਤਰੀਕੇ ਦੇ ਨਾਲ ਆਪਣੀ ਧੀ ਨੂੰ ਤੁਸੀਂ ਸੰਗਲਾਂ ਨਾਲ ਬੰਨ੍ਹ ਕੇ ਰੱਖਿਆ, ਦੁੱਖ ਨਹੀਂ ਹੁੰਦਾ ਕਿ ਬੱਚੇ ਆ?
ਹਾਂਜੀ। ਬੜਾ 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 ਜੀ, ਬੜਾ ਦੁੱਖ। ਕਈ ਵਾਰ ਮੈਂ ਰੋਣ ਵੀ ਡਹਿ ਪੈਂਦੀ, ਨਹਾਉਂਦੀ ਨਹੀਂ ਫਿਰ ਫਿਰ ਮੈਂ ਕੀ ਕਰਾਂ, ਬੜੀ ਦੁਖੀ ਹਾਂ ਮੈਂ ਤਾਂ ਬਹੁਤ ਜ਼ਿਆਦਾ।
ਇਲਾਜ ਕਿੱਥੋਂ ਕਰਾਇਆ?
ਇਲਾਜ ਇੱਥੋਂ ਅੰਮ੍ਰਿਤਸਰ ਕਰਾ ਕਰਾਇਆ ਸੀ, ਪਿੰਡ ਦੇ ਬਾਬੇ ਆ ਤੇ ਉਹਨਾਂ ਨੇ ਕਰਾਇਆ ਸੀ। ਹਾਂਜੀ।
ਕੋਈ ਫਰਕ ਨਹੀਂ ਪਿਆ?
ਨਹੀਂ, ਕੋਈ ਫਰਕ ਨਹੀਂ ਪਿਆ ਭਾਜੀ, ਕੋਈ ਫਰਕ ਨਹੀਂ ਪਿਆ।
ਹੁ- ਹੁਣ ਇਲਾਜ ਤੁਹਾਡੇ ਕੋਲ ਕਰਾਇਆ ਨਹੀਂ ਜਾ ਰਿਹਾ, ਕੀ ਮੰਗ ਕਰਦੇ ਹੋ?
ਨਹੀਂ। ਹਾਂਜੀ, ਕ- ਇਲਾਜ ਕਿੱਥੋਂ ਕਰਾਉਣਾ ਮੈਂ? ਗਰੀਬੀ ਘਰ 'ਚ ਇਲਾਜ ਕਿੱਥੋਂ ਭਾਜੀ ਕ- ਹੋਣਾ ਮੇਰੇ ਤੋਂ? ਨਹੀਂ ਹੋਣਾ।
ਸਾਡੇ ਚੈਨਲ ਨੂੰ ਬਹੁਤ ਸਾਰੇ ਸਮਾਜ ਸੇਵੀ ਲੋਕ, ਦਾਨ ਕਰਨ ਵਾਲੇ ਲੋਕ ਜਿਹੜੇ ਵੇਖਦੇ ਹੋਣਗੇ, ਉਹਨਾਂ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੈਂ ਤੇ ਆਨੀ ਵੀ ਮੇਰੀ ਬੱਚੀ ਦਾ ਵੀ ਇਲਾਜ ਹੋ ਜੇ ਤੇ ਘਰ ਦੇ ਤੁਸੀਂ ਹਾਲਾਤ ਵੇਖ ਲਏ, ਉਹ ਤੁਹਾਡੀ ਖੁਸ਼ੀ ਆ, ਤੁਸੀਂ ਦੇ ਸਕਦੇ ਤੇ ਦੇ ਦਿਓ। ਹਾਂਜੀ।
ਸੋ ਤੁਸੀਂ ਦੇਖ ਸਕਦੇ ਹੋ ਕਿ ਮਾਂ ਦਾ ਦਿਲ ਜਿਹੜਾ ਉਹ ਕਿੱਦਾਂ ਦਾ ਹੁੰਦਾ ਹੈ, ਇੰਨਾ ਨਰਮ ਹੁੰਦਾ ਕਿ ਉਹ ਕਹਿ ਰਹੇ ਆ ਕਿ ਕਿਸੇ ਵੀ ਤਰੀਕੇ ਨਾਲ ਮੇਰੀ ਬੱਚੀ ਨੂੰ ਜਿਹੜਾ ਵਾ ਉਹ ਉਹਦਾ ਇਲਾਜ ਕਰਵਾਇਆ ਜਾਵੇ ਤਾਂ ਕਿ ਇਸ ਪਰਿਵਾਰ ਤੇ ਜਿਹੜਾ ਵੱਡਾ ਸੰਕਟ ਆਇਆ ਉਹ ਵੀ ਦੂਰ ਹੋ ਸਕੇ। ਨਾਲ ਹੀ ਉਹਨਾਂ ਨੇ ਦੱਸਿਆ ਕਿ ਪਿੰਡ ਵਾਸੀਆਂ ਦੇ ਮਦਦ ਦੇ ਨਾਲ ਇੱਕ ਬੇਟੀ ਸੀ, ਜਦੋਂ ਘਰ ਦੇ ਵਿੱਚ ਗਰੀਬੀ ਪਿੰਡ ਵਾਸੀਆਂ ਨੇ ਵੇਖੀ ਤੇ ਉਸ ਬੱਚੀ ਦਾ ਵਿਆਹ ਕਰ ਦਿੱਤਾ। ਸੋ ਘਰ ਦੇ ਹਾਲਾਤ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਜ਼ਰੂਰ ਦਿਖਾਏ ਜਾਣ, ਜਿੱਥੇ ਕਿ ਸਿਆਲ ਦੇ ਦਿਨ ਅਤੇ ਲੋਕ ਆਪਣੇ ਅੰਦਰਾਂ ਵਿੱਚ ਕੁੰਡੀਆਂ ਲਗਾ ਕੇ, ਹੀਟਰ ਲਾ ਕੇ ਲਗਾ ਕੇ ਤੇ ਬੈਠੇ ਆ, ਪਰ ਇਸ ਪਰਿਵਾਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਨਾ ਕੋਈ ਖਿੜਕੀ ਆ, ਨਾ ਦਰਵਾਜ਼ਾ ਵਾ ਤੇ ਬਹੁਤ ਮੁਸ਼ਕਲ ਦੇ ਨਾਲ ਜਿਹੜਾ ਵਾ ਇਹ ਆਪਣਾ ਗੁਜ਼ਾਰਾ ਕਰ ਰਹੇ ਆ। ਇਹ ਬੇਟੀ ਜਿਹੜੀ ਆ ਫਿਰ ਅ, ਅ, ਕਿਸੇ ਵੇਲੇ ਤੇ ਦੂਰ ਦਰਾਡੇ ਵੀ ਚਲੇ ਜਾਂਦੀ ਆ,
ਹਾਂਜੀ, ਕਿਸੇ ਵੇਲੇ ਬਟਾਲਿਆਂ ਵੀ ਲੈ ਆਈਦੀ ਆ, ਕਿਸੇ ਵੇਲੇ ਆਹੋ ਜਿਹੜਾ ਮੇਰੇ ਨਾਲ ਵਾ, ਇਹ ਇਹੋ ਵਿਚਾਰਾ ਜਾ ਕੇ ਤੇ ਮੇਰੇ ਨਾਲ ਤਿੰਨ ਵਾਰਾਂ ਲਿਆਇਆ, ਬਟਾਲਿਆਂ ਲੱਭ ਕੇ ਤਿੰਨ ਵਾਰਾਂ ਲਿਆਇਆ।
ਤੇ ਫਿਰ ਬੜਾ ਦੁੱਖ ਤੇ ਬੜਾ ਹੁੰਦਾ ਜਦੋਂ ਕੋਈ
ਬੜਾ ਬੜਾ ਦੁੱਖ ਜੀ, ਬੜਾ ਦੁੱਖ। ਉੱਥੋਂ ਫਿਰ ਆਪਾਂ ਸੰਗਲਾਂ ਦੇ ਨਾਲ ਬੰਨਣ ਡੈ ਪਏ ਵੀ ਮੈਂ ਹੁਣ ਰੋਟੀ ਵੀ ਖਾਣੀ ਆ ਭਾਜੀ, ਤੇ ਮੈਂ ਫਿਰ ਇਹਨੂੰ ਸੰਗਲਾਂ ਨਾਲ ਬੰਨ੍ਹ ਕੇ ਫਿਰ ਮੈਂ ਕੰਮ 'ਤੇ ਜਾਂਦੀ ਹਾਂ। ਹਾਂਜੀ।
ਅੰਮ੍ਰਿਤਸਰ ਜੇ ਉਹਨੂੰ ਕੋਈ ਸ- ਅ, ਇਲਾਜ ਵਾਸਤੇ ਖੜਦਾ ਤਾਂ ਤੁਸੀਂ ਨਾਲ ਜਾ ਸਕਦੇ ਆ?
ਹਾਂ, ਜਾਵਾਂਗੇ, ਜਾਵਾਂਗੇ।
ਸੋ ਦੇਖ ਸਕਦੇ ਹੋ ਕਿ ਹਾਲਾਤ ਘਰ ਦੇ ਜਿਹੜੇ ਆ ਕਿੰਨੇ ਵੱਧ ਤੋਂ ਬੱਤਰ ਆ। ਇੱਕ ਉਹਨਾਂ ਦੇ ਫਾਦਰ ਸਾਹਿਬ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਆ ਜੀ?
ਸੁਖਵਿੰਦਰ ਸਿੰਘ।
ਸੁਖਵਿੰਦਰ ਸਿੰਘ ਜੀ, ਤੁਹਾਡੀ ਲੱਤ ਖਰਾਬ ਕਿਸ ਤਰੀਕੇ ਨਾਲ ਹੋਈ ਤੇ ਕਦੋਂ ਤੋਂ ਆ?
ਇਹ ਜੀ ਪੈਰ ਮਾੜਾ ਮਾੜਾ ਸੀ ਪਹਿਲਾਂ ਖਰਾਬ, ਮੁੜ ਕੇ ਜੀ ਫਿਰ ਜ਼ਖਮ ਵੱਧਦਾ ਗਿਆ, ਵੱਧਣ ਨਾਲ ਮੇਰਾ ਡੇਢ ਸਾਲ ਹੋ ਗਿਆ ਮੈਨੂੰ ਇੱਦਾਂ ਪਏ ਨੂੰ, ਅਤੇ ਮੇਰੇ ਕੋਲ ਇਲਾਜ ਮਾੜਾ ਮੋਟਾ ਮੈਂ ਕਰਾਇਆ ਆਪਣਾ, ਅਤੇ ਹੁਣ ਮੈਂ ਤੁਹਾਨੂੰ ਇੱਦਾਂ ਹੀ ਆ, ਰੋ ਪ੍ਰਸਾਦਾ ਮਿਲਦਾ ਵਾ ਕਿਸੇ ਵੇਲੇ, ਇਹਨਾਂ ਮਿਹਨਤ ਕਰਕੇ ਪ੍ਰਸਾਦਾ ਖਵਾ ਲੈਣਾ ਮੈਨੂੰ। ਮੇਰੇ ਕੋਲ ਤਾਂ ਆਪ ਕੋਲ ਤਾਂ ਕੰਮ ਨਹੀਂ ਹੁੰਦਾ, ਮੇਰੇ ਕੋਲ ਤੁਰਿਆ ਵੀ ਨਹੀਂ ਜਾਂਦਾ, ਅਤੇ ਮਿਹਨਤ ਕਰਕੇ ਰੋਟੀ ਲਿਆ ਕੇ ਮੈਨੂੰ ਖਵਾਲਦੀ ਆ, ਮਿਹਨਤ ਕਰ।
ਕੀ ਸਾਡੇ ਚੈਨਲ ਨੂੰ ਬਹੁਤ ਸਾਰੇ ਲੋਕ ਵੇਖਣ ਡਏ ਹੋਣਗੇ ਤੇ ਉਹਨਾਂ ਤੋਂ ਕੀ ਮੰਗ ਕਰਦੇ?
ਅਤੇ ਹਾਂ, ਅਤੇ ਲੜਕੇ ਲੜਕੇ ਆ ਮੇਰੇ ਉਹ ਜਿਹੜੇ ਉਹ ਨਸ਼ੇ ਨਾਲ ਗੁੱਟ ਰਹਿੰਦੇ ਆ, ਆਪਣੇ ਜੋਗਾ ਕਰਦੇ ਆ, ਮੈਨੂੰ ਕੁਝ ਨਹੀਂ ਦਿੰਦੇ। ਅਤੇ ਲ ਲੜਕੀ ਆ ਮੇਰੀ, ਅਤੇ ਉਹ ਵੇਖੋ ਜੀ, ਇੱਕ ਮੈਂ ਵਿਆਹ ਤੀ, ਮੇਰੇ ਪਿੰਡ ਵਾਲਿਆਂ ਵਿਆਹੀ ਆ, ਮੈਂ ਕਰੀ, ਅਤੇ ਇੱਕ ਲੜਕੀ ਨੂੰ ਮੈਂ ਸੰਗਲ ਮਾਰ ਕੇ ਰੱਖਣਾ, ਅਤੇ ਇਹਦਾ ਇਲਾਜ ਹੋ ਜੇ ਚਲੋ, ਅਤੇ ਜੋ ਮਾਲਕ ਕਰੇ ਠੀਕ।
ਤੁਹਾਡੇ ਕੋਲ ਫੋਨ ਨੰਬਰ ਹੈਗਾ ਤੇ ਉਹ ਫੋਨ ਨੰਬਰ ਬੋਲ ਦਿਓ,
ਫੋਨ ਨੰਬਰ ਜੀ, ਮੈਂ ਅਨਪੜ੍ਹ ਬੰਦਾ ਜੀ, ਯਾਦ ਨਹੀਂ।
ਆਪਣਾ ਐਡਰੈਸ ਦੱਸ ਦਿਓ
ਕੋਈ ਨਹੀਂ, ਦੇ ਦਿੰਦਾ, ਦੇ ਦਿੰਦੇ।
ਉਹ ਦੇ ਦਿੰਦੇ ਆਪ।
ਹਾਂਜੀ।
ਤੇ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਜਾਣੇ ਲੜਕੀ ਦਾ ਇਲਾਜ ਹੋ ਜੇ, ਤੇ ਚਲੋ ਜੇ ਕਿਸੇ ਦੀ ਮਨ ਦੀ ਸ਼ਰਧਾ ਵਾ ਤੇ ਸਾਡੀ ਕੋਈ ਥੋੜ੍ਹੀ ਕਰ ਦੇਣ ਮਦਦ, ਤੇ ਸਾਡੇ ਕਿਤੇ ਹੱਥ ਦਰਵਾਜ਼ੇ ਦੂਜੇ ਸਾਡਾ ਰੋਟੀ ਪਾਣੀ ਚੱਲ ਜੇ।
ਸੋ ਦੇਖ ਸਕਦੇ ਹੋ ਕਿ ਕਿੰਨਾ ਗਾਮਾ ਇਸ ਪਰਿਵਾਰ ਦੇ ਵਿੱਚ। ਸਾਡੇ ਨਾਲ ਨੇ ਪਿੰਡ ਹਸਨਪੁਰਾ ਦੇ ਹੀ ਵੀਰ ਜੀ ਆ, ਆਪਾਂ ਬਖਸ਼ੀਸ਼ ਸਿੰਘ ਹੋਣਾ ਨਾਲ ਗੱਲਬਾਤ ਕਰਾਂਗੇ ਕਿ ਇਹ ਕਿਸ ਤਰੀਕੇ ਦੇ ਨਾਲ ਇਹ ਹੋਇਆ ਤੇ ਪਿੰਡ ਵਾਸੀਆਂ ਨੇ ਕਿਸ ਤਰੀਕੇ ਨਾਲ ਮਦਦ ਕੀਤੀ ਨੇ।
ਦੇਖੋ, ਇਹ ਪਹਿਲਾਂ ਲੜਕੀ ਬਿਲਕੁਲ ਤੰਦਰੁਸਤ ਸੀ। ਇਹ ਕਰੀਬ ਤਿੰਨ ਚਾਰ ਸਾਲ ਤੋਂ ਇਹ ਅਚਾਨਕ ਹੀ ਇਹਨੂੰ ਕੋਈ ਦੌਰਾ ਪਿਆ, ਉਹਦੇ ਨਾਲ ਬਿਮਾਰ ਹੋ ਗਈ ਤੇ ਇਹਦਾ ਕਾਫੀ ਵਾਰ ਅਸੀਂ ਕੋਸ਼ਿਸ਼ ਕੀਤੀ, ਇਹਨੂੰ ਦਵਾਈ ਦਵਾ ਕੇ ਵੀ ਲਿਆਂਦੀ ਆ, ਪਰ ਇਹ ਰੈਗੂਲਰ ਜਿਹੜੇ ਆ ਇਹਦਾ ਨਾਲ ਨਹੀਂ ਜਾ ਸਕਦੇ, ਕਿਉਂਕਿ ਇਹਨਾਂ ਦਾ ਘਰ ਦਾ ਗੁਜ਼ਾਰਾ ਸਿਰਫ ਇਹਨਾਂ ਦੇ ਸਿਰ 'ਤੇ ਹੀ ਆ, ਮਾਤਾ ਦੇ ਸਿਰ 'ਤੇ ਹੀ। ਤੇ ਇਹ ਆਪਣੇ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ ਆ ਤੇ ਨਾ ਫਿਰ ਉਹਨੂੰ ਬੇਟੀ ਨੂੰ ਦਵਾਈ ਵੀ ਟਾਈਮ ਨਾਲ ਨਹੀਂ ਦੇ ਸਕਦੇ। ਤੇ ਫਿਰ ਇਹ ਜਦੋਂ ਘਰਾਂ 'ਚ ਕੰਮ ਕਰਨ ਜਾਂਦੇ ਆ, ਫਿਰ ਇਹਨੂੰ ਸੰਗਲ ਨਾਲ ਬੰਨ੍ਹ ਕੇ ਤੇ ਜਾਂਦੇ ਤਾਂ ਕਿ ਲੜਕੀ ਕਿਤੇ ਬਾਹਰ ਨਾ ਚਲੀ ਜਾਵੇ। ਤੇ ਇਹਨਾਂ ਦੀ ਮਾਲੀ ਹਾਲਤ ਬਹੁਤ ਖਰਾਬ ਆ। ਬਾਕੀ ਜਿੰਨੀ ਕੁ ਮਦਦ ਹੁੰਦੀ ਸਮੇਂ ਸਮੇਂ ਤੇ ਕਰਦੇ ਰਹਿੰਦੇ ਆ, ਪਰ ਇਹ ਲੜਕੀ ਨੂੰ ਹੁਣ ਇਲਾਜ ਦੀ ਜ਼ਰੂਰਤ ਹੈ।
ਪਹਿਲਾਂ ਬੇਟੀ ਵੀ ਕਹਿੰਦੇ ਆ ਕਿ ਪਿੰਡ ਵਾਸੀਆਂ ਨੇ ਵਿਆਹੀ ਆ।
ਹਾਂਜੀ ਹਾਂਜੀ, ਸਾਰੇ ਮਿਲ ਕੇ ਪਿੰਡ ਦੇ ਲੋਕਾਂ ਨੇ ਬੇਟੀ ਦਾ ਜਿਹੜਾ ਉਹ ਆਨੰਦ ਕਾਰਜ ਦੋ ਕੁ ਮਹੀਨੇ ਪਹਿਲਾਂ ਕੀਤਾ, ਦੋ ਮਹੀਨੇ ਪਹਿਲਾਂ ਕੀਤਾ ਵਾ।
ਦੋ ਮਹੀਨੇ ਹੋ ਗਏ।
ਤੇ ਬਾਕੀ ਇਹਦੇ ਵਾਸਤੇ ਵੀ ਕਾਫੀ ਕੋਸ਼ਿਸ਼ ਪਿੰਡ ਵਾਲਿਆਂ ਨੇ ਕਾਫੀ ਮਦਦ ਕੀਤੀ ਆ, ਪਰ ਇਹ ਲੜਕੀ ਦੀ ਹਾਲਤ ਥੋੜ੍ਹੀ ਜ਼ਿਆਦਾ ਖਰਾਬ ਆ।
ਇੱਕ ਨਸ਼ਾ, ਦੂਜਾ ਬਿਮਾਰੀ।
ਹਾਂਜੀ, ਇਹ ਘਰ ਦੇ ਵਿੱਚ ਕਹਿੰਦੇ ਵੀ ਜਿੱਥੇ ਨਸ਼ਾ ਆ ਜੇ ਜਾਂ ਬਿਮਾਰੀ ਆ, ਜੋ ਘਰ ਦਾ ਮਤਲਬ ਉਹ ਹਾਲਾਤ ਮਾੜੇ ਹੋ ਜਾਂਦੇ। ਇੱਥੇ ਦੋਵੇਂ ਚੀਜ਼ਾਂ ਨੇ। ਦੋ ਬੇਟੇ ਆ, ਉਹ ਵੀ ਆਪਣੇ ਜਿਹੜੇ ਆ ਕਿ ਕੋਈ ਮਾਂ ਪਿਓ ਦੀ ਮਦਦ ਨਹੀਂ ਕਰਦੇ।
ਸੋ ਦੇਖ ਸਕਦੇ ਹੋ ਕਿ ਇਹਨਾਂ ਦੇ ਹਾਲਾਤ ਪਰਿਵਾਰ ਦੇ ਕਿਸ ਤਰੀਕੇ ਨਾਲ ਆ। ਸਾਨੂੰ ਜ਼ਰੂਰਤ ਹੈ ਕਿ ਕੋਈ ਸਮਾਜ ਸੇਵੀ ਜਥੇਬੰਦੀ ਜਾਂ ਕੋਈ ਦਾਨ ਪੁੰਨ ਕਰਨ ਵਾਲੇ ਇਸ ਪਰਿਵਾਰ ਦੇ ਹੈਲਪ ਜ਼ਰੂਰ ਕਰਨ, ਤਾਂ ਜੋ ਇਹਨਾਂ ਦੀ ਬੱਚੀ ਦਾ ਇਲਾਜ ਹੋ ਸਕੇ ਅਤੇ ਦੋ ਵਕਤ ਦੀ ਰੋਟੀ ਜਿਹੜੀ ਆ ਉਹਦਾ ਗੁਜ਼ਰ ਬਸਰ ਹੋ ਸਕੇ। ਕੈਮਰਾਮੈਨ ਸੋਨੀ ਦੇ ਨਾਲ ਸਰਵਣ ਸਿੰਘ ਘੁਮਾਣ, ਬਟਾਲਾ, ਗੁਰਦਾਸਪੁਰ।